ਕਿ Navjot ਸਿੰਘ Sidhu ਨੂੰ Congress ਦੀ ਹਾਈ ਕਮਾਂਡ ਦੇ ਕਿਸੇ ਵੀ ਸ਼ਕਤੀਸ਼ਾਲੀ ਲੀਡਰ ਵੱਲੋਂ ਜਾਂ ਸ਼ਕਤੀਸ਼ਾਲੀ ਪੱਖ ਦੇ ਵੱਲੋਂ ਕੋਈ ਨਾ ਕੋਈ ਸਪੋਰਟ ਤਾਂ ਜ਼ਰੂਰ ਹੈ, ਜਿਸ ਦੇ ਕਾਰਨ ਉਹ ਆਪਣਾ ਇਸ ਤਰ੍ਹਾਂ ਦਾ ਵੱਖਰਾ ਸਟੈਂਡ, ਇੱਕ ਵੱਖਰੀ ਲੀਹ ਪਾੜ ਕੇ ਚੱਲ ਰਹੇ ਨੇ।
Sidhu ਸਾਹਿਬ ਕਹਿ ਰਹੇ ਨੇ ਕਿ ਖਲਕਤ ਦੋ ਹਿੱਸਿਆਂ 'ਚ ਵੰਡੀ ਗਈ, ਤੇ ਨਾਲ Sidhu ਸਾਹਿਬ ਦਾ ਇਹ ਇੱਕ ਬੜਾ ਵੱਡਾ ਕਹਿਣਾ ਹੈ ਕਿ ਉਹ ਅਲਖ ਜਗਾ ਰਹੇ ਨੇ। ਹੁਣ ਡਾਕਟਰ ਸਾਹਿਬ ਦੇਖੋ ਕਿ Sidhu ਸਾਹਿਬ ਕਿਸ ਤਰ੍ਹਾਂ ਦੀ ਅਗਲੀ ਅਲਖ ਜਗਾਉਣਗੇ। ਰਿਪੋਰਟ ਕਹਿਣ ਦਾ ਭਾਵ ਕਿ ਉਹ ਘਟਨਾਕ੍ਰਮ ਕਿੱਦਾਂ ਦਾ ਰਿਹਾ, ਅਸਲ ਸੱਚਾਈ ਕੀ ਹੈ, ਇਹ ਮਾਮਲਾ ਸੀ। Navjot ਸਿੰਘ Sidhu Congress ਦੀ ਹਾਈ ਕਮਾਂਡ ਦੀਆਂ ਨਜ਼ਰਾਂ ਹੇਠ ਨੇ ਤੇ ਨਾਲ ਉਹ Congress ਦੇ ਨਾਲ ਨਜ਼ਰ ਨਾਲ ਨਜ਼ਰ ਵੀ ਪੂਰੀ ਮਿਲਾ ਰਹੇ ਨੇ। ਤੇ ਜਿਹੜੀ ਇੱਕ ਵੱਡੀ ਗੱਲ ਉੱਭਰ ਕੇ ਸਾਹਮਣੇ ਆਈ ਹੈ, Navjot ਸਿੰਘ Sidhu ਨੇ ਅੱਜ ਫਿਰ ਹਿੱਕ ਠੋਕ ਕੇ ਕਹਿ ਦਿੱਤਾ ਹੈ ਕਿ ਜਿਹੜੀਆਂ ਉਹਨਾਂ ਨੇ ਆਪਣੇ ਪੱਧਰ ਉੱਤੇ ਰੈਲੀਆਂ ਦਾ ਸਿਲਸਿਲਾ ਤੋਰਿਆ ਹੋਇਆ ਉਹ ਨਹੀਂ ਰੁਕਣ ਵਾਲਾ, ਉਹ ਅੱਗੇ ਵਧਾਈ ਰੱਖਣਗੇ। ਤੇ ਇੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ Jathedar ਸ੍ਰੀ ਅਕਾਲ ਤਖਤ ਸਾਹਿਬ ਨੂੰ ਆਪਣੀ ਰਿਪੋਰਟ ਸੌਂਪੀ ਹੈ। ਉਹ ਰਿਪੋਰਟ ਕੀ ਹੈ, ਇਸ ਸਾਰੇ ਮਾਮਲੇ ਉੱਤੇ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਸਿੱਖ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਤੁਹਾਡਾ ਚੈਨਲ e-Mission Punjabi ਵੱਲੋਂ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, Navjot ਸਿੰਘ Sidhu ਇਸ ਵੇਲੇ ਕਾਂਗਰਸੀ ਹਲਕਿਆਂ ਦੇ ਵਿੱਚ ਵੱਡੀ ਚਰਚਾ ਦੇ ਵਿੱਚ ਨੇ। ਜੇਕਰ ਓਵਰਆਲ Punjab ਦੀ ਸਿਆਸਤ ਦੇ ਵਿੱਚ ਇਸ ਚਰਚਾ ਨੂੰ ਵੇਖੀਏ ਤਾਂ ਇਹ ਵੱਡੇ ਪੱਧਰ ਉੱਤੇ ਅੱਗੇ ਵੱਧਦੀ ਵਿਖਾਈ ਦੇ ਰਹੀ ਹੈ। ਮਹਿਰਾਜ ਤੋਂ ਬਾਅਦ ਉਹਨਾਂ ਨੇ ਕੋਟ ਸ਼ਮੀਰ ਦੇ ਵਿੱਚ ਆਪਣੀ ਵੱਖਰੇ ਪੱਧਰ ਦੀ ਰੈਲੀ ਕੀਤੀ, ਭਾਵੇਂ ਕਿ ਬੈਨਰ Congress ਦੇ ਹੇਠ ਹੀ ਸੀ, ਨਾਲ ਜਿੱਤੇਗਾ Punjab ਸਹਿਯੋਗ ਵਜੋਂ ਸੀ। ਤੇ ਹੁਣ ਉਹਨਾਂ ਨੇ ਜਿਹੜੀ ਅਗਲੀ ਰੈਲੀ ਰੱਖੀ ਹੋਈ ਹੈ ਉਹ ਹੁਸ਼ਿਆਰਪੁਰ ਦੇ ਵਿੱਚ। ਇਸ ਤੋਂ ਬਾਅਦ ਉਹਨਾਂ ਦਾ ਸਿਲਸਿਲਾ ਇਸੇ ਤਰ੍ਹਾਂ ਹੀ ਅੱਗੇ ਵਧੇਗਾ। ਤੇ ਅੱਜ ਅੰਮ੍ਰਿਤਸਰ ਦੇ ਵਿੱਚ Punjab ਪ੍ਰਦੇਸ਼ Congress ਦੇ ਨਵੇਂ ਥਾਪੇ ਇੰਚਾਰਜ ਦਵਿੰਦਰ ਯਾਦਵ ਹੋਰਾਂ ਨੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵਿਖੇ ਅੱਜ ਸ਼ੁਕਰਾਨੇ ਵਜੋਂ ਮੱਥਾ ਟੇਕਿਆ। ਇਸ ਵੇਲੇ Navjot ਸਿੰਘ Sidhu ਵੀ ਉਹਨਾਂ ਦੇ ਨਾਲ ਸਨ। Punjab ਪ੍ਰਦੇਸ਼ Congress ਦੇ ਸੂਬਾ ਪ੍ਰਧਾਨ Raja Warring ਸਮੇਤ ਹੋਰ ਲੀਡਰਸ਼ਿਪ ਵੀ ਨਾਲ ਸੀ। ਇਸ ਤੋਂ ਬਾਅਦ Navjot ਸਿੰਘ Sidhu ਹੋਰਾਂ ਨੇ ਪ੍ਰੈਸ ਕਾਨਫਰੰਸ ਦੌਰਾਨ ਜਿਹੜੀ ਗੱਲ ਵੱਡੇ ਪੱਧਰ ਉੱਤੇ ਸਾਹਮਣੇ ਲਿਆਂਦੀ ਹੈ ਕਿ ਉਹ ਜਿਹੜਾ ਆਪਣੇ ਪੱਧਰ ਉੱਤੇ ਰੈਲੀਆਂ ਦਾ ਸਿਲਸਿਲਾ ਤੋਰ ਕੇ ਰੱਖ ਰਹੇ ਨੇ, ਉਹ ਇਸ ਨੂੰ ਰੋਕਣ ਵਾਲੇ ਨਹੀਂ। ਉਹਨਾਂ ਦਾ ਸਪਸ਼ਟ ਕਹਿਣਾ ਹੈ ਕਿ ਉਹਨਾਂ ਦਾ ਇਹ ਸਿਲਸਿਲਾ ਮੁੱਕਣ ਵਾਲਾ ਨਹੀਂ, ਉਹ ਰੈਲੀਆਂ ਜਾਰੀ ਰੱਖਣਗੇ। ਤੇ ਨਾਲ ਜਿਹੜੀ ਉਹਨਾਂ ਨੇ ਹੋਰ ਗੱਲ ਸਾਹਮਣੇ ਲਿਆਂਦੀ ਹੈ ਕਿ ਉਹਨਾਂ ਨੇ ਜਿਹੜਾ ਆਪਣਾ ਸਾਰਾ ਪੱਖ ਕਿ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪੱਧਰ ਉੱਤੇ ਰੈਲੀਆਂ ਸ਼ੁਰੂ ਕੀਤੀਆਂ ਨੇ ਤੇ ਕੀ ਮਕਸਦ ਹੈ, ਇਹ ਸਾਰਾ ਕੁਝ ਉਹਨਾਂ ਨੇ ਪੱਖ ਵਜੋਂ ਜਿਹੜੇ ਅਗਲੇ ਇੰਚਾਰਜ ਨੇ ਦਵਿੰਦਰ ਯਾਦਵ, ਉਹਨਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ। ਹੁਣ ਡਾਕਟਰ ਸਾਹਿਬ, ਇੱਥੇ ਵੇਖਣ ਵਾਲੀ ਗੱਲ ਹੈ ਕਿ ਰੈਲੀਆਂ ਦਾ ਜਿਹੜਾ ਸਿਲਸਿਲਾ ਹੈ ਉਹਨਾਂ ਨੇ ਕਿਹਾ ਕਿ ਮੁੱਕਣ ਵਾਲਾ ਨਹੀਂ। ਦੂਜੇ ਬੰਨੇ ਪ੍ਰਦੇਸ਼ Congress ਦੀ ਲੀਡਰਸ਼ਿਪ ਇਸ ਮਾਮਲੇ ਉੱਤੇ ਕਾਫੀ ਖਫੇ ਹੈ, ਔਖੀ ਹੈ। ਅਜਿਹੀ ਪੱਧਰ ਦੀਆਂ ਜਿਹੜੀਆਂ ਮੀਡੀਆ ਰਿਪੋਰਟਾਂ ਦੇ ਵਿੱਚ ਖਬਰਾਂ ਆ ਰਹੀਆਂ ਨੇ ਕਿ ਸ਼ਾਇਦ ਇੱਕ ਵੱਡੇ ਪੱਧਰ ਉੱਤੇ ਸ਼ਿਕਾਇਤ ਵੀ ਉਹਨਾਂ ਦੀ ਹਾਈ ਕਮਾਂਡ ਤੱਕ ਪਹੁੰਚ ਚੁੱਕੀ ਹੈ। ਤੇ ਇਹ ਸਾਰਾ ਮਾਮਲਾ ਹੁਣ ਅੱਜ ਨਵਜੋਤ ਸਿੰਘ Sidhu ਹੋਰਾਂ ਨੇ ਕਿਹਾ ਹੈ ਕਿ ਉਹ ਜਿਹੜੀ ਆਪਣੀ ਸਫਾਈ ਉਹਨਾਂ ਨੇ ਪੂਰਨ ਤੌਰ ਤੇ ਦਵਿੰਦਰ ਯਾਦਵ ਹੋਰਾਂ ਨੂੰ ਦਿੱਤੀ ਹੈ ਤੇ ਨਾਲ ਸਪਸ਼ਟ ਤੌਰ ਤੇ ਜਿਹੜੀ ਉਹ ਗੱਲ ਕਹਿ ਰਹੇ ਨੇ ਕਿ ਉਹ ਆਪਣੀਆਂ ਜਿਹੜੀਆਂ ਆਪਣੇ ਪੱਧਰ ਤੇ ਰੈਲੀਆਂ ਕਰ ਰਹੇ ਨੇ ਉਹ ਨਹੀਂ ਰੋਕਣਗੇ, ਉਹ ਜਾਰੀ ਰੱਖਣਗੇ। ਜੀ ਡਾਕਟਰ ਸਾਹਿਬ, ਇਹ ਸਾਰੀ ਸਥਿਤੀ ਨੂੰ ਕਿਵੇਂ ਸਮਝਦੇ ਹੋ?
ਭਿੰਡਰ ਸਾਹਿਬ, Navjot ਸਿੰਘ Sidhu ਜਿਹੜੇ ਇੱਕ ਸੈਲੀਬ੍ਰਿਟੀ ਤੋਂ ਪੋਲੀਟੀਸ਼ੀਅਨ ਵੱਲ ਕਨਵਰਟ ਹੋਏ ਨੇ, ਲੰਬੇ ਸਮੇਂ ਤੋਂ ਪੋਲੀਟਿਕਸ ਦੇ ਵਿੱਚ ਨੇ, ਐਮਪੀ ਰਹੇ ਨੇ ਤੇ ਮੰਤਰੀ ਰਹੇ ਨੇ Punjab ਦੇ ਤੇ ਐਮਐਲਏ ਨੇ ਤੇ Punjab ਪ੍ਰਦੇਸ਼ Congress ਦੇ ਪ੍ਰਧਾਨ ਵੀ ਰਹੇ ਨੇ।
ਜੀ।
ਉਹਨਾਂ ਦਾ ਜਿਹੜਾ ਆਪਣਾ ਇੱਕ ਕੰਮ ਕਰਨ ਦਾ ਢੰਗ ਹੈ ਪੋਲੀਟਿਕਸ ਦੇ ਵਿੱਚ, ਉਹ ਹਟ ਕੇ ਆ, ਵੱਖਰੀ ਤਰ੍ਹਾਂ ਦਾ ਢੰਗ ਤਰੀਕੇ ਅਪਣਾਉਂਦੇ ਨੇ ਤੇ ਉਸ ਤਰ੍ਹਾਂ ਦਾ ਉਹਨਾਂ ਨੇ ਜਿਹੜਾ ਅੱਜ ਵੀ ਉਹਨਾਂ ਨੇ ਆਪਣਾ ਇੱਕ ਜਲਵਾ ਦਿਖਾ ਦਿੱਤਾ ਹੈ Congress ਪਾਰਟੀ ਦੇ ਵਿੱਚ, ਆਪਣੀ ਵੱਖਰੀ ਆਇਡੈਂਟੀਟੀ, ਆਪਣਾ ਵੱਖਰਾ ਜਿਹੜਾ ਰੁਝਾਨ ਹੈ, ਜਿਸ ਤਰ੍ਹਾਂ ਦੀ ਉਹਨਾਂ ਦਾ ਸਟਾਈਲ ਹੈ, ਉਹਨੂੰ ਪੂਰੀ ਤਰ੍ਹਾਂ ਉਹਨਾਂ ਨੇ ਦਰਸਾਇਆ। ਬੇਸ਼ੱਕ ਪਿਛਲੇ ਦਿਨਾਂ ਤੋਂ ਇਹ ਕਨਸੂਆਂ ਆ ਰਹੀਆਂ ਤੀਆਂ ਕਿ Navjot ਸਿੰਘ Sidhu ਵੱਲੋਂ ਜਿਹੜੀਆਂ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਇਹਦੇ ਬਾਰੇ ਪ੍ਰਦੇਸ਼ Congress ਕਮੇਟੀ ਵੱਲੋਂ ਉਹਨਾਂ ਦੀ ਸ਼ਿਕਾਇਤ ਕੀਤੀ ਗਈ ਹੈ ਤੇ ਉਹਨਾਂ ਦੇ ਖਿਲਾਫ ਕੋਈ ਐਕਸ਼ਨ ਵੀ ਹੋ ਸਕਦਾ। ਪਰੰਤੂ ਅੱਜ ਜਿਵੇਂ ਹੀ ਉਹਨਾਂ ਨੇ ਹਾਈ ਕਮਾਂਡ ਵੱਲੋਂ ਨਿਯੁਕਤ Punjab ਪ੍ਰਦੇਸ਼ ਦੇ ਇੰਚਾਰਜ ਦਵਿੰਦਰ ਯਾਦਵ ਦੇ ਨਾਲ ਸ੍ਰੀ ਦਰਬਾਰ ਸਾਹਿਬ ਵਿਖੇ ਉਹਨਾਂ ਦੇ ਨਤਮਸਤਕ ਹੋਏ ਨੇ, ਉਹਨਾਂ ਦੇ ਨਾਲ ਦਿਸੇ ਨੇ ਤੇ ਉਹਨਾਂ ਦੇ ਨਾਲ ਗਏ ਨੇ, ਤੇ ਜਿਸ ਦੇ ਵਿੱਚ ਪ੍ਰਦੇਸ਼ Congress ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਵੀ ਸਨ। ਤੇ ਇਸ ਤੋਂ ਬਾਅਦ ਫਿਰ ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ ਮੈਂ ਆਪਣਾ ਪੱਖ ਇੰਚਾਰਜ ਸਾਹਿਬ ਨੂੰ ਦੱਸ ਦਿੱਤਾ ਹੈ ਤੇ ਮੈਂ ਇਸ ਤਰ੍ਹਾਂ ਦੀਆਂ ਰੈਲੀਆਂ ਭਵਿੱਖ ਦੇ ਵਿੱਚ ਵੀ ਕਰਦਾ ਰਹਾਂਗਾ ਤੇ ਮੈਂ ਆਪਣਾ ਕਾਰਜ ਕਰਾਂਗਾ। ਇਹਦੇ ਤੋਂ ਇਹ ਸਪਸ਼ਟ ਹੋ ਰਿਹਾ ਹੈ ਕਿ Navjot ਸਿੰਘ Sidhu ਨੂੰ Congress ਦੀ ਹਾਈ ਕਮਾਂਡ ਦੇ ਕਿਸੇ ਵੀ ਸ਼ਕਤੀਸ਼ਾਲੀ ਲੀਡਰ ਵੱਲੋਂ ਜਾਂ ਸ਼ਕਤੀਸ਼ਾਲੀ ਪੱਖ ਦੇ ਵੱਲੋਂ ਕੋਈ ਨਾ ਕੋਈ ਸਪੋਰਟ ਤਾਂ ਜ਼ਰੂਰ ਹੈ, ਜਿਸ ਦੇ ਕਾਰਨ ਉਹ ਆਪਣਾ ਇਸ ਤਰ੍ਹਾਂ ਦਾ ਵੱਖਰਾ ਸਟੈਂਡ, ਇੱਕ ਵੱਖਰੀ ਲੀਹ ਪਾੜ ਕੇ ਚੱਲ ਰਹੇ ਨੇ, ਜਾਂ Congress ਦੀ ਹਾਈ ਕਮਾਂਡ ਕੋਈ ਇਸ ਤਰ੍ਹਾਂ ਦਾ ਤਜਰਬਾ ਕਰਨਾ ਚਾਹ ਰਹੀ ਹੈ ਕਿ ਇਸ ਤਰ੍ਹਾਂ ਦੇ ਨਾਲ Navjot ਸਿੰਘ Sidhu ਜਿਹੜਾ ਪੈਰਲਲ ਆਪਦਾ ਚਲਾ ਰਿਹਾ ਤੇ ਉਹ ਆਪਣਾ ਜਲਵਾ ਵੀ ਦਿਖਾ ਰਹੇ ਨੇ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਤੇ ਜਿਸ ਤਰ੍ਹਾਂ ਉਹ ਕਹਿ ਰਹੇ ਨੇ ਕਿ ਮੈਂ ਹਾਈ ਕਮਾਂਡ ਦਾ ਇੱਕ ਵਫਾਦਾਰ ਸਿਪਾਹੀ ਹਾਂ ਤੇ ਉਸ ਤਰ੍ਹਾਂ ਕੰਮ ਕਰਾਂਗਾ ਜਿਵੇਂ ਹਾਈ ਕਮਾਂਡ ਚਾਹੁੰਦੀ ਹੈ ਕਿ ਰਾਸ਼ਟਰ ਜਿਹੜਾ ਧਰਮ ਹੈ ਸਭ ਤੋਂ ਵੱਡਾ ਧਰਮ ਹੈ ਤੇ ਦੇਸ਼ ਦੀ ਡੈਮੋਕ੍ਰੇਸੀ ਬਚਾਉਣ ਦੇ ਲਈ ਜੋ ਹਾਈ ਕਮਾਂਡ ਕੋਸ਼ਿਸ਼ ਕਰ ਰਹੀ ਹੈ ਉਹਦੇ ਉੱਪਰ ਫੁੱਲ ਚੜਾਉਣੇ ਚਾਹੀਦੇ ਨੇ। ਉਹਨਾਂ ਨੇ ਬੇਸ਼ੱਕ ਸਿੱਧੇ ਤੌਰ ਤੇ ਆਪਣੇ ਵਿਰੋਧੀਆਂ ਦੇ ਉੱਪਰ ਚੁਟਕੀਆਂ ਵੀ ਲਈਆਂ ਨੇ, ਉਹਨਾਂ ਦੇ ਉੱਪਰ ਹਮਲਾ ਵੀ ਕੀਤਾ ਸਿੱਧੇ ਤੌਰ ਦੇ ਵਿੱਚ, ਤੇ ਵੀ ਆਪਣੇ ਆਪ ਨੂੰ ਇਹ ਸਾਬਤ ਕੀਤਾ ਕਿ ਮੈਂ ਪੂਰੀ ਤਰ੍ਹਾਂ ਡੈਮੋਕ੍ਰੇਸੀ ਬਚਾਉਣ ਦੇ ਲਈ ਪਾਰਟੀ ਦੇ ਨਾਲ ਹਾਂ। ਹੁਣ ਹੁਣ ਸਪਸ਼ਟ ਗੱਲ ਤਾਂ ਇਹ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਕੌਮੀ ਤੇ ਕੌਮਾਂਤਰੀ ਤੌਰ ਦੇ ਉੱਪਰ ਜੋ ਪ੍ਰਸਥਿਤੀਆਂ ਬਣਦੀਆਂ ਨੇ, ਜੋ ਘਟਨਾਵਾਂ ਵਾਪਰਦੀਆਂ ਨੇ, ਉਹ ਨਵਜੋਤ ਸਿੰਘ Sidhu ਦਾ ਆਉਣ ਵਾਲੇ ਸਮੇਂ ਦਾ ਭਵਿੱਖ ਵੀ ਤੈਅ ਕਰਨਗੀਆਂ। ਹੁਣ ਜੇਕਰ Punjab ਦੇ ਵਿੱਚ ਆਮ ਆਦਮੀ ਪਾਰਟੀ ਤੇ Congress ਦਾ ਗੱਠਜੋੜ ਪੂਰੀ ਤਰ੍ਹਾਂ ਸਿਰੇ ਚੜ੍ਹ ਜਾਂਦਾ ਤਾਂ ਇਹਦੇ ਵਿੱਚ ਫਿਰ ਕੋਈ ਦੋ ਰਾਵਾਂ ਨਹੀਂ ਹੋਣਗੀਆਂ ਕਿ Navjot ਸਿੰਘ Sidhu ਦਾ ਕੱਦ ਬਹੁਤ ਉੱਚਾ ਜਾਏਗਾ ਤੇ ਆਪਣੇ ਆਪ ਦੇ ਵਿੱਚ ਸ਼ਕਤੀ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਜੇਕਰ ਗੱਠਜੋੜ ਜਿਹੜਾ ਆਪ ਤੇ Congress ਦਾ Punjab ਦੇ ਐਂਗਲ ਤੋਂ ਸਿਰੇ ਚੜ੍ਹਦਾ ਹੈ ਤਾਂ ਹੱਥ Navjot ਸਿੰਘ Sidhu ਦਾ ਉੱਪਰ ਹੋ ਗਿਆ। ਕਿਹਦੇ ਨਾਲੋਂ? ਜਿਹੜੀ ਹੈ ਮੌਜੂਦਾ ਪ੍ਰਦੇਸ਼ ਲੀਡਰਸ਼ਿਪ Raja Warring ਧੜਾ। ਕਹਿਣ ਦਾ ਭਾਵ ਕਿ ਉਹਨਾਂ ਨੇ ਅਸਿੱਧੇ ਤੌਰ ਤੇ ਅੱਜ ਇੱਕ ਦੋਸ਼ ਵੀ ਮੜ੍ਹਿਆ ਹੈ ਕਿ ਕੁਝ ਆਗੂ ਧੜੇ ਪਾਲ ਰਹੇ ਨੇ। ਧੜੇ ਪਾਲਣ ਦਾ ਮਤਲਬ ਉਹਨਾਂ ਦਾ ਸਿੱਧਾ ਤੌਰ ਤੇ ਜਿਹੜਾ ਅਸਿੱਧੇ ਤੌਰ ਤੇ ਇਸ਼ਾਰਾ ਉਹ Raja Warring ਵੱਲ ਹੀ ਜਾ ਰਿਹਾ, ਤੇ ਕਹਿਣ ਦਾ ਭਾਵ ਕਿ ਫਿਰ ਹੱਥ ਉੱਪਰ ਹੈ ਜੇਕਰ ਗੱਠਜੋੜ ਦੀ ਗੱਲ ਸਿਰੇ ਚੜ੍ਹਦੀ ਹੈ। ਉੱਦਾਂ ਵੀ ਉਹਨਾਂ ਨੇ ਇੱਕ ਗੱਲ ਹੋਰ ਡਾਕਟਰ ਸਾਹਿਬ ਅੱਜ ਆਖੀ ਹੈ ਕਿ ਰਾਸ਼ਟਰ ਹਿੱਤ ਦੇ ਵਿੱਚ ਜਦੋਂ ਹਾਈ ਕਮਾਂਡ ਕੋਈ ਫੈਸਲਾ ਲੈ ਰਹੀ ਹੈ ਤਾਂ ਫਿਰ ਕੁਝ ਆਗੂਆਂ ਨੂੰ ਇਸ ਦਾ ਵਿਰੋਧ ਕਿਉਂ ਹੈ? ਕਹਿਣ ਦਾ ਭਾਵ ਕਿ ਉਹ ਸਿੱਧੇ ਤੌਰ ਤੇ ਇਸ਼ਾਰਾ ਫਿਰ Raja Warring ਤੇ ਪ੍ਰਤਾਪ ਸਿੰਘ ਬਾਜਵਾ ਵੱਲ ਕਰ ਰਹੇ ਨੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤੇ Raja Warring ਕਿਤੇ ਨਾ ਕਿਤੇ ਇਹ ਗੱਲ ਹਾਈ ਕਮਾਂਡ ਤੱਕ ਪਹੁੰਚਾਉਂਦੇ ਨਜ਼ਰ ਆ ਰਹੇ ਨੇ ਜਾਂ ਸੁਣੇ ਜਾ ਰਹੇ ਨੇ ਕਿ ਉਹ ਕਹਿ ਰਹੇ ਨੇ ਕਿ ਸਾਨੂੰ ਇਕੱਲੇ ਤੌਰ ਤੇ Punjab ਦੀਆਂ ਚੋਣਾਂ ਦੇ ਵਿੱਚ ਵਿਚਰਨ ਦਾ ਮੌਕਾ ਦਿੱਤਾ ਜਾਵੇ, ਉਹ ਆਪ ਨਾਲ ਗੱਠਜੋੜ ਦੇ ਹੱਕ ਦੇ ਵਿੱਚ ਨਹੀਂ। ਹੁਣ ਇੱਥੇ ਇੱਕ ਕਹਿ ਲਈਏ ਕਿ Congress ਦੇ ਵਿੱਚ ਦੋ ਧੜਿਆਂ ਦੀ ਇੱਕ ਨਵੀਂ ਧੜੇਬੰਦੀ ਬਣ ਕੇ ਸਾਹਮਣੇ ਆ ਰਹੀ ਹੈ। ਇੱਕ ਧੜਾ ਗੱਠਜੋੜ ਦੇ ਹੱਕ ਦੇ ਵਿੱਚ ਹੈ, ਜਿਨ੍ਹਾਂ ਦੇ ਵਿੱਚ Navjot ਸਿੰਘ Sidhu ਜਿਹੜੇ ਕਿ ਜ਼ਾਹਰ ਤੌਰ ਤੇ ਸਾਹਮਣੇ ਆ ਰਹੇ ਨੇ। ਉਹਨਾਂ ਦੀ ਜੇਕਰ ਸਾਰੀ ਸਪੀਚ ਨੂੰ, ਉਹਨਾਂ ਦੇ ਸਾਰੇ ਜਿਹੜੇ ਹਾਵ ਭਾਵ ਨੂੰ ਘੋਖੀਏ ਤਾਂ ਵੱਡੇ ਪੱਧਰ ਤੇ ਇਹੀ ਗੱਲ ਆ ਰਹੀ ਹੈ, ਕਿਉਂਕਿ ਉਹਨਾਂ ਨੇ ਜਿੱਥੇ ਕਹਿ ਦਿੱਤਾ ਅੱਜ ਕਿ ਰਾਸ਼ਟਰ ਧਰਮ ਜਿਹੜਾ ਹੈ ਉਹ ਬਹੁਤ ਉੱਪਰ ਹੈ, ਤੇ ਨਾਲ ਉਹਨਾਂ ਨੇ ਜਿਹੜੀ ਗੱਲ ਹੋਰ ਉਭਾਰੀ ਹੈ ਕਿ ਜਦੋਂ ਹਾਈ ਕਮਾਂਡ ਰਾਸ਼ਟਰ ਹਿੱਤ ਦੇ ਵਿੱਚ ਕੋਈ ਫੈਸਲਾ ਲੈਣ ਲੱਗਦੀ ਹੈ ਤਾਂ ਕੁਝ ਲੋਕ ਕਹਿਣ ਦਾ ਭਾਵ ਕਿ ਵਿਰੋਧ ਕਰ ਰਹੇ ਨੇ। ਵਿਰੋਧ ਕੌਣ ਕਰ ਰਹੇ ਨੇ? ਇਹ ਅਜਿਹਾ ਇਸ਼ਾਰਾ Navjot ਸਿੰਘ Sidhu ਭਲੇ ਹੀ ਮਤਲਬ ਜ਼ਾਹਰ ਤੌਰ ਤੇ ਸਾਹਮਣੇ ਲਿਆ ਰਹੇ ਨੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਜਿਹੜਾ ਡਾਕਟਰ ਸਾਹਿਬ ਉਹ ਕਹਿ ਰਹੇ ਨੇ ਕਿ ਜਿਹੜਾ ਰੈਲੀਆਂ ਦਾ ਸਿਲਸਿਲਾ ਉਹ ਨਹੀਂ ਰੋਕਣਗੇ। ਹੁਣ ਇੱਥੇ ਇੱਕ ਬੜਾ ਵੱਡਾ ਸਵਾਲ ਹੈ, ਇੱਥੇ ਫਿਰ ਦੋ ਧੜਿਆਂ ਦੇ ਵਿੱਚ ਜਿਹੜੇ ਉਹ ਦੋ ਧੜੇ ਬਣੇ ਹੋਏ ਨੇ, ਇੱਕ ਗੱਠਜੋੜ ਦੇ ਹੱਕ ਦੇ ਵਿੱਚ, ਇੱਕ ਵਿਰੋਧ ਦੇ ਵਿੱਚ। ਹੁਣ ਰੈਲੀਆਂ ਦੇ ਵਿੱਚ ਵੀ ਅਜਿਹਾ ਹੀ ਸਿਲਸਿਲਾ, ਕਿਉਂਕਿ ਇੱਕ ਧੜਾ Navjot ਸਿੰਘ Sidhu ਦੇ ਖੇਮੇ ਵੱਲ ਵੀ ਖੁੱਲ੍ਹ ਕੇ ਆ ਰਿਹਾ, ਭਾਵੇਂ ਕਿ ਹਾਲੇ ਵੱਡੇ ਪੱਧਰ ਉੱਤੇ ਇਸ ਮਾਮਲੇ ਦੇ ਵਿੱਚ ਗੱਲ ਅਜੇ ਸਿਆਸੀ ਲਿਹਾਜ਼ ਦੀ ਸਾਫ਼ ਨਹੀਂ ਕਿ Navjot ਸਿੰਘ Sidhu ਨੂੰ ਕਿਸ ਪੱਧਰ ਉੱਤੇ ਹਾਈ ਕਮਾਂਡ ਦੀ ਕਿਸ ਸਤਹ ਦਾ ਹੱਥ ਹੈ? ਜਿਵੇਂ ਕਿ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ, ਹੱਥ ਹੋਣਾ ਜਾਂ ਨਾ ਹੋਣਾ, ਡਾਕਟਰ ਸਾਹਿਬ ਇਸ ਮਾਮਲੇ ਨੂੰ ਖੋਲਿਓ ਕਿ ਨਵਜੋਤ ਸਿੰਘ Sidhu ਕੀ ਆਪਣੇ ਆਪ ਅਜਿਹਾ ਕੁਝ ਕਰ ਰਹੇ ਨੇ, ਜਿੱਤੇਗਾ Punjab ਨੂੰ ਅੱਗੇ ਵਧਾ ਰਹੇ ਨੇ, ਆਪਣੇ ਪੱਧਰ ਤੇ ਰੈਲੀਆਂ ਦਾ ਸਿਲਸਿਲਾ ਤੋਰ ਰਹੇ ਨੇ ਤੇ ਸਪਸ਼ਟ ਤੌਰ ਤੇ ਫਿਰ ਕਹਿ ਰਹੇ ਨੇ ਕਿ ਉਹ ਰੈਲੀਆਂ ਨਹੀਂ ਰੋਕਣਗੇ, ਉਹ ਸਿਲਸਿਲਾ ਜਾਰੀ ਰਹੇਗਾ, ਕਿਉਂਕਿ ਮਹਿਰਾਜ ਦੇ ਬਾਅਦ ਉਹਨਾਂ ਨੇ ਕੋਟ ਸ਼ਮੀਰ ਕੀਤੀ, ਅਗਲੀ ਉਹਨਾਂ ਨੇ ਜਿਹੜੀ ਹੈ ਉਹ ਹੁਸ਼ਿਆਰਪੁਰ, ਇਸ ਤੋਂ ਬਾਅਦ ਹੋਰ ਵੱਖ-ਵੱਖ ਥਾਵਾਂ ਤੇ ਉਹ ਐਲਾਨ ਤੇ ਐਲਾਨ ਕਰੀ ਜਾ ਰਹੇ ਨੇ। ਜੀ ਡਾਕਟਰ ਸਾਹਿਬ।
ਇੰਦਰ ਸਾਹਿਬ, ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਹੈ ਕਿ Navjot Singh Sidhu ਨੂੰ Congress ਦੀ ਹਾਈ ਕਮਾਂਡ ਵੱਲੋਂ ਕੋਈ ਨਾ ਕੋਈ ਇਸ਼ਾਰਾ ਜ਼ਰੂਰ ਹੋਇਆ ਹੈ। ਬੇਸ਼ੱਕ ਸਿੱਧੇ ਤੌਰ ਤੇ ਨਾ ਹੋਵੇ, ਪਰੰਤੂ ਜਾਂ ਇਹ ਵੀ ਹੋ ਜਾਂਦਾ ਕਈ ਵਾਰੀ ਇਸ ਤਰ੍ਹਾਂ ਦੀ ਇੱਕ ਪ੍ਰੈਕਟੀਕਲ ਕਰਨ ਦੇ ਲਈ ਵੀ ਇੱਕ ਇਸ ਤਰ੍ਹਾਂ ਦੀ ਨੀਤੀ ਅਪਣਾ ਲੈਂਦੀਆਂ ਨੇ ਪਾਰਟੀਆਂ ਦੇ ਵਿੱਚ। ਰਾਜਸੀ ਪੱਧਰ ਦੇ ਉੱਪਰ ਇਹ ਵੀ ਹੁੰਦਾ ਵੀ ਇਹ ਥੋੜਾ ਜਿਹਾ ਮਾਮਲੇ ਨੂੰ ਇਸ ਤਰ੍ਹਾਂ ਆਪਾਂ ਰਿੜਕ ਲਈਏ ਤੇ ਇਹਦੇ ਵਿੱਚ
ਬਿਲਕੁਲ, ਅੱਜ Navjot Singh Sidhu ਦਾ ਅੰਮ੍ਰਿਤਸਰ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਵੀ ਸਪਸ਼ਟ ਕਹਿਣਾ ਹੈ ਕਿ ਉਹ ਦਵਿੰਦਰ ਯਾਦਵ ਜਿਹੜੇ ਇੰਚਾਰਜ ਨੇ ਉਹਨਾਂ ਨੂੰ ਪੂਰਾ ਸਹਿਯੋਗ ਦੇਣਗੇ। ਉਹਨਾਂ ਨੇ ਗੱਲ ਕਹੀ ਹੈ ਕਿ ਉਹਨਾਂ ਕਹਿਤਾ, ਉਹਨਾਂ ਨੇ ਉਹਨਾਂ ਨੂੰ ਯਾਦਵ ਹੋਰਾਂ ਨੂੰ ਕਹਿ ਦਿੱਤਾ ਕਿ ਉਹਨਾਂ ਵੱਲੋਂ ਪੂਰਾ ਸਹਿਯੋਗ ਹੈ। ਜੀ
ਬਿਲਕੁਲ, ਇਸ ਤਰ੍ਹਾਂ ਦਾ ਸਮਝ ਆ ਰਹੀ ਹੈ ਜਿਸ ਤਰ੍ਹਾਂ ਕਿ ਕੌਮਾਂਤਰੀ ਪੱਧਰ ਦੇ ਉੱਪਰ ਵੀ ਜਿਹੜੀਆਂ ਪ੍ਰਸਥਿਤੀਆਂ ਵਾਪਰ ਰਹੀਆਂ ਨੇ, ਜਿਸ ਤਰ੍ਹਾਂ ਘਟਨਾਵਾਂ ਵਾਪਰ ਰਹੀਆਂ, ਜਾਂ ਮੋਟੇ ਤੌਰ ਤੇ ਜੇ ਦੇਖਿਆ ਜਾਵੇ ਜਿਹੜੀ ਵੈਸਟਰਨ ਕੈਪੀਟਲਿਜ਼ਮ ਹੈ, ਜਿਹੜੀ ਸਰਮਾਏਦਾਰੀ ਹੈ, ਉਹ ਕਿਸ ਪਾਰਟੀ ਦੇ ਵੱਲ ਨੂੰ ਵਜ਼ਨ ਦੇ ਰਹੀ ਹੈ। ਜਿਵੇਂ ਕਿ ਇਹਨਾਂ ਦਾ ਦੋਸਤ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਇਮਰਾਨ ਖਾਨ ਦੇ ਹਾਲੇ ਸਿਤਾਰੇ ਗਰਦਿਸ਼ 'ਚ ਨੇ, ਉਹਨਾਂ ਦੇ ਪਿੱਛੇ ਵੀ ਸੀਗਾ, ਤੇ ਪਰੰਤੂ ਇਹਨਾਂ ਪ੍ਰਤੀ ਵੀ ਕਿਸ ਤਰ੍ਹਾਂ ਦਾ ਰੁਝਾਨ ਰੱਖ ਰਹੇ ਨੇ, ਕਿਉਂਕਿ ਉਹਨਾਂ ਨੇ ਕਦੇ ਵੀ ਇਸ ਤਰ੍ਹਾਂ ਨਹੀਂ ਕਰਨਾ ਜਿਹੜਾ ਹੈਗਾ ਵੀ ਬਿਲਕੁਲ Sidhu ਨੂੰ ਮਨਫੀ ਕਰ ਦੇਣ ਜਾਂ Sidhu ਦਾ ਪ੍ਰਭਾਵ ਨਾ ਬਣੇ। ਇਸ ਦੇ ਲਈ ਜ਼ਰੂਰੀ ਹੈ Sidhu ਨੂੰ ਕਿਸੇ ਨਾ ਕਿਸੇ ਪੱਧਰ ਦੇ ਉੱਪਰ ਬਰਕਰਾਰ ਰੱਖਣਗੇ। ਇਹ ਹੋ ਸਕਦਾ ਅੱਗੇ ਪਿੱਛੇ ਕਰਕੇ, ਕਿਉਂਕਿ ਜਿਸ ਤਰ੍ਹਾਂ ਦਾ Sidhu ਦਾ ਪਿਛਲੇ ਸਮੇਂ ਦਾ ਕੰਮ ਕਰਨ ਦਾ ਸਟਾਈਲ ਹੈ, ਜਦੋਂ ਉਹਦਾ ਨਹੀਂ ਉਹ ਹੁੰਦਾ ਤਾਂ ਬਿਲਕੁਲ ਚੁੱਪ ਕਰਕੇ ਬੈਠ ਜਾਂਦਾ, ਤੇ ਜਦੋਂ ਫਿਰ ਹਮਲਾਵਰ ਰੁਖ ਦੇ ਵਿੱਚ ਆਉਂਦਾ ਫਿਰ ਐਕਟਿਵ ਵੀ ਪੂਰੀ ਤਰ੍ਹਾਂ ਹੁੰਦਾ। ਇਹਦਾ ਮਤਲਬ ਹੈ ਇਹਦੇ ਪਿੱਛੇ ਪੂਰੀ ਤਰ੍ਹਾਂ ਦੀ ਕੋਈ ਨਾ ਕੋਈ ਸਪੋਰਟ ਦਾ ਬਣਦਾ। ਇਹ ਨੈਸ਼ਨਲ ਪੱਧਰ ਦੇ ਉੱਪਰ ਜਾਂ Punjab ਪੱਧਰ ਦੇ ਉੱਪਰ ਕਿਸ ਤਰ੍ਹਾਂ ਦੇ ਆਪਣੀਆਂ ਗਤੀਵਿਧੀਆਂ ਨੂੰ ਵਧਾਉਂਦੇ ਨੇ।
ਬਿਲਕੁਲ ਡਾਕਟਰ ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ, ਬਿਲਕੁਲ ਠੀਕ ਕਹਿ ਰਹੇ ਹੋ, ਪਰ ਨਾਲ Navjot Singh Sidhu ਹੋਰਾਂ ਨੇ ਅੱਜ ਇੱਕ ਹੋਰ ਵੱਖਰੀ ਤਰ੍ਹਾਂ ਦੀ ਲਕੀਰ ਵੀ ਖਿੱਚ ਵਿਖਾਈ ਹੈ ਕਿ ਉਹ ਜਿਹੜਾ ਰੈਲੀਆਂ ਦਾ ਸਿਲਸਿਲਾ ਹੈ ਉਹ ਰੋਕਣਗੇ ਨਹੀਂ, ਉਹ ਨਹੀਂ ਮੁਕਾਉਣਗੇ, ਉਹ ਜਾਰੀ ਰੱਖਣਗੇ। ਉਹਨਾਂ ਦੇ ਕਹਿਣ ਦਾ ਭਾਵ ਕਿ ਜੇਕਰ ਹਾਈ ਕਮਾਂਡ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਰੋਕਣ ਲਈ ਕਹੇਗੀ ਤਾਂ ਉਹ ਤਾਂ ਵੀ ਨਹੀਂ ਰੁਕਣਗੇ। ਇਸ ਤੋਂ ਅਗਲੀ ਗੱਲ ਜਿਹੜੀ ਉਹਨਾਂ ਨੇ ਅੰਮ੍ਰਿਤਸਰ ਪ੍ਰੈਸ ਮੀਟ ਦੇ ਵਿੱਚ ਉਭਾਰੀ ਹੈ ਕਿ ਮੋਦੀ ਦੀ ਵੇਵ ਦੇ ਵਿੱਚ ਉਹਨਾਂ ਨੇ ਭਾਜਪਾ ਨੂੰ ਛੱਡ ਦਿੱਤਾ ਸੀ, ਮੁੜ ਕੇ ਉਹਨਾਂ ਨੇ ਉਸ ਪਾਸੇ ਧਿਆਨ ਨਹੀਂ ਦਿੱਤਾ, ਨਵੀਆਂ ਰਾਹਾਂ ਫੜੀਆਂ ਨੇ। ਉਹ ਮਤਲਬ ਜਿਹੜੇ ਰਾਹ ਪੈਂਦੇ ਨੇ ਉਹ ਰਾਹ ਅੱਗੇ ਵਧਾਈ ਰੱਖਦੇ ਨੇ, ਅਜਿਹਾ ਉਹਨਾਂ ਦਾ ਕਹਿਣਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਸ ਦੇ ਵਿੱਚੋਂ ਨਵਜੋਤ ਸਿੰਘ Sidhu ਨੇ ਇੱਕ ਪਾਸੇ ਤਾਂ ਹਾਈ ਕਮਾਂਡ ਦੇ ਨਿਯੁਕਤ ਕੀਤੇ ਗਏ ਇੰਚਾਰਜ ਦੇ ਪ੍ਰਤੀ ਪੂਰੀ ਤਰ੍ਹਾਂ ਸਹਿਯੋਗ ਦੇਣ ਦੀ ਗੱਲ ਕੀਤੀ ਹੈ ਤੇ ਦੂਸਰੇ ਪਾਸੇ ਉਹਨੇ ਆਪਣਾ ਉਹ ਵਰਸ਼ਨ ਵੀ ਦੱਸ ਦਿੱਤਾ ਵੀ ਜੇਕਰ ਹਾਈ ਕਮਾਂਡ ਉਹਨਾਂ ਨੂੰ ਜ਼ਬਰਦਸਤੀ ਜਾਂ ਉਹਨਾਂ ਦੇ ਉੱਪਰ ਕੋਈ ਅੰਕੁਸ਼ ਲਾਉਂਦੀ ਹੈ ਤਾਂ ਫਿਰ ਉਹ ਆਪਣਾ ਵੱਖਰਾ ਰਾਹ ਵੀ ਇਖਤਿਆਰ ਕਰ ਸਕਦਾ ਹੈ। ਇਹ ਉਹਨਾਂ ਨੇ ਆਪਣੇ ਆਪਸ਼ਨ ਖੁੱਲੀਆਂ ਰੱਖੀਆਂ ਨੇ। ਇਹ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਉਹਦਾ ਹਮਲਾਵਰ, ਜਿਸ ਤਰ੍ਹਾਂ ਕਿ ਉਹਨੇ Punjab ਬਚਾਓ ਰੈਲੀਆਂ ਦਾ ਇਸ ਤਰ੍ਹਾਂ ਦਾ ਨਾਅਰਾ ਖਾਸ Punjab ਦੇ ਉੱਪਰ ਵੀ ਫੋਕਸ ਕਰ ਰਿਹਾ ਹੈ, ਤੇ ਇਹਦੇ ਤੋਂ ਇਹ ਲੱਗਦਾ ਵੀ ਜੇਕਰ ਹਾਈ ਕਮਾਂਡ ਉਹਨਾਂ ਨੂੰ ਨਹੀਂ ਉਹ ਕਰਦੀ ਤਾਂ ਉਹ ਆਪਣਾ ਵੱਖਰਾ ਰਾਹ ਵੀ ਇਖਤਿਆਰ ਕਰ ਸਕਦਾ ਹੈ।
ਹਾਂ ਬਿਲਕੁਲ
ਇਹ ਤਾਂ ਬਿਲਕੁਲ ਮੰਨਣ ਵਾਲੀ ਹੈ। ਇਸ ਤੇ
ਬਿਲਕੁਲ, ਉਹਨਾਂ ਨੇ ਦੋ ਰਾਵਾਂ ਦੀ ਗੱਲ ਕੀਤੀ ਹੈ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ। ਉਹਨਾਂ ਨੇ ਕਿਹਾ ਕਿ ਖਲਕਤ ਦੋ ਹਿੱਸਿਆਂ ਦੇ ਵਿੱਚ ਵੰਡੀ ਜਾ ਰਹੀ ਹੈ। ਜੀ ਡਾਕਟਰ ਸਾਹਿਬ।
ਨਾ ਉਹ ਨਵਜੋਤ ਸਿੰਘ Sidhu ਨੇ ਆਪਣਾ ਜਿਹੜਾ ਦਿੱਤਾ ਨਾਅਰਾ ਵੀ ਮੈਂ ਲੋਕਾਂ ਦੇ ਨਾਲ ਖੜਾਂਗਾ, ਵੀ ਜੇਕਰ ਮੈਨੂੰ ਇਸ ਤਰ੍ਹਾਂ ਨਹੀਂ ਕਰਨ ਦਿੱਤਾ ਜਾਊ ਤਾਂ ਲੋਕਾਂ ਦੇ ਲਈ ਹਰ ਤਰ੍ਹਾਂ ਦਾ, ਇਹਦੇ ਤੋਂ ਸਾਫ਼ ਸਾਫ਼ ਸਪਸ਼ਟ ਆ ਰਿਹਾ ਕਿ ਕੋਈ ਜਿਹੜੀਆਂ ਵੱਡੀਆਂ ਵੱਡੀਆਂ ਜਿਹੜੀ ਲੌਬੀਜ਼ ਨੇ ਉਹ ਕਿਸ ਤਰ੍ਹਾਂ ਦਾ ਕਿਵੇਂ ਕਿੰਨਾ ਵਜ਼ਨ ਕਿੱਧਰਲੇ ਪਾਸੇ ਨੂੰ ਦੇ ਰਹੀਆਂ ਨੇ, ਕਿਉਂਕਿ ਰਾਜਨੀਤੀ ਹੁਣ ਇਸ ਸਮੇਂ ਬਹੁਤ ਹੀ ਵੱਡੀ ਇੱਕ ਗੁੰਝਲਦਾਰ ਬੁਝਾਰਤ ਬਣ ਰਹੀ ਹੈ ਤੇ ਇਹਦੇ ਪਿੱਛੇ ਬੜਾ ਵੱਡਾ ਵੱਡੀਆਂ ਜਿਹੜੇ ਕੌਮੀ ਤੇ ਕੌਮਾਂਤਰੀ ਜਿਹੜੀਆਂ ਸ਼ਕਤੀਆਂ ਨੇ, ਤਾਕਤਾਂ ਨੇ, ਉਹਨਾਂ ਦਾ ਬੜਾ ਪੂਰਾ ਜ਼ੋਰ ਲੱਗਦਾ ਹੈ। ਮੀਡੀਆ ਨੂੰ ਪ੍ਰਭਾਵਿਤ ਕਰਦੇ ਨੇ ਤੇ ਲੋਕਾਂ ਨੂੰ ਪ੍ਰਭਾਵਿਤ ਕਰਨ ਦੇ ਲਈ ਹਰ ਸੰਭਵ ਤਰੀਕਾ ਉਹਨਾਂ ਦਾ ਬਣਾਇਆ ਜਾਂਦਾ। ਬੇਸ਼ੱਕ ਉਹ ਸਾਹਮਣੇ ਨਹੀਂ ਆਉਂਦੇ, ਪਰੰਤੂ ਇਸ ਤਰ੍ਹਾਂ ਦੀਆਂ ਜਿਹੜੀਆਂ ਸ਼ਕਤੀਆਂ ਨੇ ਜਾਂ ਜਿਹੜੀਆਂ ਕੌਮਾਂਤਰੀ ਘਟਨਾਵਾਂ ਵਾਪਰਦੀਆਂ ਨੇ, ਹੁਣ ਜਿਹੜੀ ਇਨਫੋਰਮੇਸ਼ਨ ਟੈਕਨੋਲੋਜੀ ਆ ਚੁੱਕੀ ਹੈ, ਸੋਸ਼ਲ ਮੀਡੀਆ ਦਾ ਇੰਨਾ ਵਿਕਾਸ ਹੋ ਚੁੱਕਿਆ ਹੈ, ਉਸ ਦੇ ਨਾਲ ਲਾਜ਼ਮੀ ਹੈ ਲੋਕਾਂ ਦੀ ਜਿਹੜੀ ਜਨ ਆਵਾਜ਼ ਹੈ ਉਹਨੂੰ ਬਦਲਿਆ ਜਾਂਦਾ ਹੈ, ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ ਹੈ। ਹੁਣ Navjot ਸਿੰਘ Sidhu ਇਸੇ ਦੇ ਉੱਪਰ ਤਾਕ ਲਾਇਆ ਹੋਇਆ ਕਿ ਵੀ ਲੋਕਾਂ ਦੀ ਨਬਜ਼ ਨੂੰ ਪਕੜ ਸਕਾਂ ਤੇ ਮੈਂ ਆਪਣਾ ਜਿਹੜਾ ਹੈਗਾ ਰੁਖ ਇਖਤਿਆਰ ਕਰਾਂ, ਇਸ ਤਰ੍ਹਾਂ ਦੀ ਕੋਸ਼ਿਸ਼ ਦੇ ਵਿੱਚ ਵੀ ਹੈਗੇ ਆ। ਤੇ ਦੂਸਰਾ ਇਹ ਵੀ ਹੋ ਸਕਦਾ ਵੀ ਜਿਹੜੀ Congress ਦੀ ਹਾਈ ਕਮਾਂਡ ਹੈ ਉਹ ਵੀ ਸ਼ਾਇਦ ਇਸ ਤਜਰਬੇ ਦੇ ਵਿੱਚੋਂ ਹੋਵੇ, ਉਹਨਾਂ ਨੇ ਆਪਣਾ ਜਿਹੜਾ ਨਵਜੋਤ ਸਿੰਘ Sidhu ਨੂੰ ਇਸ ਤਰ੍ਹਾਂ ਦਾ ਥਾਪੜਾ ਦੇ ਕੇ ਤੋਰਿਆ ਹੋਵੇ। ਇਹ ਦੇਖਣ ਵਾਲੀ ਗੱਲ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ
ਬਿਲਕੁਲ ਡਾਕਟਰ ਸਾਹਿਬ ਬਿਲਕੁਲ, ਨਵਜੋਤ ਸਿੰਘ Sidhu ਦਾ ਇੱਕ ਕਹਿਣਾ ਬੜਾ ਵਾਜਬ ਵੀ ਹੈ ਕਿ ਜਦੋਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ, ਕੋਈ ਰੈਲੀਆਂ ਜਿੱਥੇ ਮਰਜ਼ੀ ਕਰੇ, ਪਰੰਤੂ ਉਸ ਦੀਆਂ ਰੈਲੀਆਂ ਉੱਤੇ ਹੀ ਕਿਉਂ ਇਤਰਾਜ਼? ਦੂਜੇ ਬੰਨੇ ਡਾਕਟਰ ਸਾਹਿਬ, ਉਹਨਾਂ ਦਾ ਇੱਕ ਹੋਰ ਜਿਹੜਾ ਪ੍ਰੈਸ ਮੀਟ ਦੇ ਵਿੱਚ ਬਿਆਨ ਸਾਹਮਣੇ ਆਇਆ, ਰਾਸ਼ਟਰ ਹਿੱਤ ਤੋਂ ਉੱਪਰ ਕੋਈ ਧਰਮ ਨਹੀਂ। ਅੰਮ੍ਰਿਤਸਰ ਦੀ ਧਰਤੀ ਦੇ ਵਿੱਚ ਉਹਨਾਂ ਵੱਲੋਂ ਦਿੱਤਾ ਹੈ ਬਿਆਨ। ਡਾਕਟਰ ਸਾਹਿਬ, ਤੁਸੀਂ ਕੀ ਮਤਲਬ ਲੈਂਦੇ ਹੋ ਜੀ?
ਰਾਸ਼ਟਰੀ ਹਿੱਤ ਦੇ ਲਈ ਜਿਸ ਤਰ੍ਹਾਂ ਕਿ India ਗੱਠਜੋੜ ਦਾ ਆਪਣਾ ਨਾਅਰਾ ਹੈ ਵੀ ਦੇਸ਼ ਨੂੰ ਬਚਾਉਣਾ ਹੈ, ਦੇਸ਼ ਦੇ ਵਿੱਚ ਡੈਮੋਕ੍ਰੇਸੀ ਬਚਾਉਣੀ ਹੈ, ਜੋ ਨਾਅਰਾ ਉਹ ਉਸ ਪੱਖ ਦੇ ਉੱਪਰ ਇਹਨਾਂ ਨੇ ਆਪਣਾ ਨਾਅਰਾ ਦਿੱਤਾ ਹੈ ਤੇ ਨਾਲ ਹੀ ਇਹ ਵੀ ਦਰਸਾ ਦਿੱਤਾ ਹੈ ਜਿਹੜਾ ਕਿ ਅੱਜ ਉਹਨਾਂ ਨੇ ਦਵਿੰਦਰ ਯਾਦਵ ਦੇ ਨਾਲ ਮਿਲ ਕੇ ਤੇ ਉਹਦੇ ਨਾਲ ਦਰਬਾਰ ਸਾਹਿਬ ਦੇ ਮੱਥਾ ਟੇਕਣ ਦੇ ਰਸਮ ਦੇ ਵਿੱਚ ਪਹੁੰਚੇ ਨੇ, ਤੇ ਇਹ ਵੀ ਦਰਸਾ ਦਿੱਤਾ ਕਿ ਇਹ ਕਰਮ ਭੂਮੀ ਦੇ ਵਿੱਚ ਮੇਰਾ ਹੈਗਾ।
ਹੂੰ ਹੂੰ ਹੂੰ
ਬਜਾਏ ਇਸ ਦੇ ਕਿ ਉਹ ਇਸ ਦੇ ਵਿੱਚੋਂ ਬਾਹਰ ਹੁੰਦੇ ਤਾਂ ਇਹਦਾ ਇੰਡੀਕੇਸ਼ਨ, ਇਹਦੇ ਸੰਕੇਤ ਹੋਰ ਜਾਣੇ ਸਨ। ਤੇ ਦੂਸਰੀ ਗੱਲ ਇਹ ਵੀ ਹੈ ਵੀ ਦਵਿੰਦਰ ਯਾਦਵ ਦੇ ਘੇਰੇ ਦੇ ਵਿੱਚ ਵੀ ਪਹੁੰਚ ਜਾਣਾ, ਇਹਦੇ ਤੋਂ ਵੀ ਇਹ ਲੱਗਦਾ ਵੀ ਹਾਈ ਕਮਾਂਡ ਦੇ ਵਿੱਚ ਹਾਲਾਂ Sidhu ਦੀ ਬਰਕਰਾਰ ਹੈ, ਨਹੀਂ ਤਾਂ ਅਦਰਵਾਈਜ਼ ਤਾਂ।
ਹਾਂ ਬਿਲਕੁਲ ਡਾਕਟਰ ਸਾਹਿਬ, ਹਾਲੇ ਤਾਈਂ ਇਹ ਸਾਫ਼ ਨਹੀਂ ਕਿ ਦਵਿੰਦਰ ਯਾਦਵ ਜਦੋਂ ਅੱਜ ਨਤਮਸਤਕ ਹੋਣ ਅੰਮ੍ਰਿਤਸਰ ਦਰਬਾਰ ਸਾਹਿਬ ਗਏ ਤਾਂ ਅਧਿਕਾਰਤ ਤੌਰ ਤੇ ਨਵਜੋਤ ਸਿੰਘ Sidhu ਹੋਰਾਂ ਨੂੰ ਬੁਲਾਵਾ ਦਿੱਤਾ ਗਿਆ ਜਾਂ ਉਸ ਘੇਰੇ ਦੇ ਵਿੱਚ ਆਪਣੇ ਆਪ ਉਹਨਾਂ ਦੀ ਐਂਟਰੀ ਹੁੰਦੀ ਹੈ? ਜੀ ਬਿਲਕੁਲ, ਤੁਸੀਂ ਜੈ ਬਿਲਕੁਲ।
ਭਿੰਡਰ ਸਾਹਿਬ, ਵੈਸੇ ਤਾਂ ਨਿਸ਼ਚਿਤ ਹੀ ਹੁੰਦਾ, ਜਿਵੇਂ ਕਿ ਤੁਹਾਨੂੰ ਪਤਾ ਹੀ ਹੁੰਦਾ, ਪਤਾ ਹੋਣਾ ਚਾਹੀਦਾ ਵੀ ਜਦੋਂ Rahul Gandhi ਇੱਥੇ ਦਰਬਾਰ ਸਾਹਿਬ ਆਏ ਸੀ ਤਾਂ ਉਹਨਾਂ ਦੇ ਨਾਲ ਆਮ ਪਹਿਲਾਂ ਤੋਂ ਤੈਅ ਸੀਗਾ ਕਿ ਉੱਥੋਂ ਦੀ ਕੋਈ ਲੀਡਰਸ਼ਿਪ ਦਾ ਕੋਈ ਵਿਅਕਤੀ ਨਹੀਂ ਸੀ ਮਿਲ ਸਕਿਆ। ਇਹ ਤਾਂ ਘੱਟੋ ਘੱਟ ਇੰਨਾ ਕੁ ਤਾਂ ਤੈਅ ਹੋਏਗਾ ਤੇ ਵੀ ਕਿਸ ਤਰ੍ਹਾਂ ਕਿਹਨੂੰ ਕਿਹਨੂੰ ਬੁਲਾਉਣਾ ਤੇ ਕਿਵੇਂ।
ਹਾਂ ਬਿਲਕੁਲ ਡਾਕਟਰ ਸਾਹਿਬ, ਇਹ ਖਾਸ ਕਰਕੇ ਉਦੋਂ ਬੜਾ ਇੰਪੋਰਟੈਂਸ ਵਿਸ਼ਾ ਬਣਦਾ ਹੈ ਜਦੋਂ ਗੱਲ Raja Warring ਤੇ ਨਵਜੋਤ ਸਿੰਘ Sidhu ਦਰਮਿਆਨ ਸਿਆਸੀ ਲਿਹਾਜ਼ ਦੀ ਬਣੀ ਹੋਈ ਦੂਰੀ ਦੀ ਚਰਚਾ ਹੋਵੇ। ਅਜਿਹੇ ਮਾਹੌਲ ਦੇ ਵਿੱਚ ਜਦੋਂ ਇੱਕ ਦਿਨ ਪਹਿਲਾਂ ਨਵਜੋਤ ਸਿੰਘ Sidhu ਵੱਲੋਂ ਇੱਕ ਪ੍ਰਭਾਵਸ਼ਾਲੀ ਰੈਲੀ ਕਰ ਵਿਖਾਈ ਗਈ ਹੋਵੇ, ਭਾਵੇਂ ਕਿ ਉਸ ਰੈਲੀ ਦੇ ਵਿੱਚ Raja Warring ਨੂੰ ਵੀ ਪੋਸਟਰ ਉੱਤੇ ਅੰਕਿਤ ਕੀਤਾ ਹੋਇਆ ਸੀ, ਪਰੰਤੂ ਰੈਲੀ ਤੋਂ ਪਹਿਲਾਂ Raja Warring ਨੇ ਇਸ ਸਾਰੇ ਸਮੁੱਚੇ ਮਾਮਲੇ ਦੀ ਮੁਖਾਲਫਤ ਵੀ ਕੀਤੀ। ਡਾਕਟਰ ਸਾਹਿਬ, ਹਾਲਾਤ ਜਿਹੜੇ ਨੇ Congress ਦੇ ਵਿੱਚ ਉਹ ਵਾਕਈ ਜਿਵੇਂ Sidhu ਸਾਹਿਬ ਕਹਿ ਰਹੇ ਨੇ ਕਿ ਖਲਕਤ ਦੋ ਹਿੱਸਿਆਂ 'ਚ ਵੰਡੀ ਗਈ, ਤੇ ਨਾਲ Sidhu ਸਾਹਿਬ ਦਾ ਇਹ ਇੱਕ ਬੜਾ ਵੱਡਾ ਕਹਿਣਾ ਹੈ ਕਿ ਉਹ ਅਲਖ ਜਗਾ ਰਹੇ ਨੇ। ਹੁਣ ਡਾਕਟਰ ਸਾਹਿਬ ਦੇਖੋ ਕਿ Sidhu ਸਾਹਿਬ ਕਿਸ ਤਰ੍ਹਾਂ ਦੀ ਅਗਲੀ ਅਲਖ ਜਗਾਉਣਗੇ। ਜੀ
ਡਾਕਟਰ ਸਾਹਿਬ, ਇਹ ਨਿਸ਼ਚਿਤ ਹੈ ਕਿ ਉਹ ਲੋਕਾਂ ਦਾ ਜਿਹੜਾ ਨਾਅਰਾ ਦੇ ਕੇ ਲੋਕਾਂ ਨੂੰ ਜਗਾਉਣ ਦੇ ਲਈ, Punjab ਬਚਾਉਣ ਦੇ ਲਈ, Punjab ਦੇ ਮੁੱਦਿਆਂ ਬਾਰੇ, ਸਥਾਨਕ ਮੁੱਦਿਆਂ ਬਾਰੇ ਤੇ Punjab ਦੀ ਯੂਥ ਨੂੰ ਪ੍ਰਭਾਵਿਤ ਕਰਨ ਵਾਲੇ ਅਜਿਹੇ ਮੁੱਦਿਆਂ ਦੇ ਉੱਪਰ ਆਪਣੇ ਆਪ ਨੂੰ ਕਨਸੈਂਟਰੇਟ ਕਰਨਗੇ। Sidhu ਸਾਹਿਬ ਦਾ ਜਿਸ ਤਰ੍ਹਾਂ ਦਾ ਸਟਾਈਲ ਹੈ ਤੇ ਉਹ ਲਾਜ਼ਮੀ ਹੈਗਾ ਕਿ ਉਹ ਆਪਣੀ ਜਿਹੜੀ ਗਤੀਵਿਧੀਆਂ ਨੂੰ ਜ਼ਰੂਰ ਅੱਗੇ ਵਧਾਉਣਾ ਚਾਹਣਗੇ, ਲਾਜ਼ਮੀ ਵਧਾਉਣਗੇ। ਜਿਵੇਂ ਉਹਨਾਂ ਨੇ ਐਲਾਨ ਹੀ ਕੀਤਾ ਕਿ ਮੈਂ ਇਹ ਰੈਲੀਆਂ ਦਾ ਜਿਹੜਾ ਸਿਲਸਿਲਾ ਹੈ ਜਾਰੀ ਰਹੇਗਾ, ਉਹ ਇਸ ਤੋਂ ਬਾਅਦ ਹੋਰ ਵੀ ਆਪਣੇ ਜੋ ਉਹਨਾਂ ਦੇ ਪ੍ਰੋਗਰਾਮ ਹੋਣਗੇ ਉਹ ਕਰ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਹੁਣ ਇਹ ਤੈਅ ਕਰੇਗਾ ਕਿ India ਗੱਠਜੋੜ ਦਾ Punjab ਦੇ ਵਿੱਚ ਕਿਸ ਤਰ੍ਹਾਂ ਦਾ ਸਮਝੌਤਾ ਸਿਰੇ ਚੜ੍ਹਦਾ ਹੈ। ਜੇਕਰ ਆਪ ਤੇ Congress ਦੇ ਵਿੱਚ ਸਮਝੌਤਾ ਅੱਗੇ ਵਧਿਆ, ਸਿਰੇ ਚੜ੍ਹ ਗਿਆ, ਤਾਂ ਨਵਜੋਤ ਸਿੰਘ Sidhu ਹੋਰ ਚਮਕਣਗੇ, ਤੇ ਜੇਕਰ ਇਹ ਸਮਝੌਤਾ ਸਿਰੇ ਨਾ ਚੜ੍ਹਿਆ, ਗੱਲ ਹੋਰ ਪਾਸੇ ਗਈ, ਤਾਂ ਨਵਜੋਤ ਸਿੰਘ Sidhu ਦੀ ਲਾਈਨ ਵੀ ਕੋਈ ਕਿਸੇ ਹੋਰ ਪਾਸੇ ਚੜ੍ਹ ਸਕਦੀ ਹੈ। ਅਜਿਹਾ ਵੀ ਇੱਕ ਕਹਿਣ ਸੁਣਨ ਨੂੰ ਮਿਲ ਰਿਹਾ ਜੀ। ਡਾਕਟਰ ਸਾਹਿਬ, ਆਪਾਂ ਅੱਗੇ ਆਈਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਅਕਾਲ ਤਖਤ ਸਾਹਿਬ ਨੂੰ ਇੱਕ ਰਿਪੋਰਟ ਸੌਂਪੀ ਹੈ। ਤੇ ਡਾਕਟਰ ਸਾਹਿਬ ਦੱਸਿਓ ਕਿ ਉਹ ਰਿਪੋਰਟ ਕਿਹੜੀ ਸੀ ਤੇ ਰਿਪੋਰਟ ਦੇ ਵਿੱਚ ਹੈ ਕੀ ਹੈ? SGPC ਮੁਤਾਬਕ ਰਿਪੋਰਟ ਨੂੰ ਜਨਤਕ ਕੀਤਾ ਗਿਆ। ਜੀ
ਭਿੰਡਰ ਸਾਹਿਬ, ਪਿਛਲੇ ਦਿਨੀ ਸੁਲਤਾਨਪੁਰ ਲੋਧੀ ਵਿਖੇ ਗੁਰਦੁਆਰਾ ਅਕਾਲ ਬੁੰਗਾ ਸਾਹਿਬ ਦੇ ਵਿੱਚ ਜੋ ਕਿ ਨਿਹੰਗਾਂ ਦੇ ਦੋ ਧੜਿਆਂ ਦਾ ਕੁਝ ਵਿਵਾਦ ਸੀ, ਉਸ ਸੰਬੰਧ ਦੇ ਵਿੱਚ ਬੜਾ ਰੌਲਾ ਪਿਆ ਸੀ, ਜਿਸ ਸੰਬੰਧ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਨੇ ਇੱਕ ਆਦੇਸ਼ ਦਿੱਤੇ ਸੀ ਕਿ ਇਸ ਬਾਰੇ ਆਪਣੀ ਇੱਕ ਰਿਪੋਰਟ ਦਿੱਤੀ ਜਾਵੇ ਤੇ ਇਸ ਕਾਰਵਾਈ ਬਾਰੇ ਦੱਸਿਆ ਜਾਵੇ।
ਜੀ ਰਿਪੋਰਟ ਕਹਿਣ ਦਾ ਭਾਵ ਕਿ ਉਹ ਘਟਨਾਕ੍ਰਮ ਕਿੱਦਾਂ ਦਾ ਰਿਹਾ, ਅਸਲ ਸੱਚਾਈ ਕੀ ਹੈ, ਇਹ ਮਾਮਲਾ ਸੀ।
ਬਿਲਕੁਲ ਜੀ, ਉਹਦਾ ਕਾਫੀ ਵਿਵਾਦ ਚੱਲ ਰਿਹਾ ਸੀਗਾ ਤੇ ਉਹਦੇ ਬਾਰੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਰਿਪੋਰਟ ਸ਼੍ਰੀ ਅਕਾਲ ਤਖਤ ਸਾਹਿਬ ਦੇ Jathedar ਸਿੰਘ ਸਾਹਿਬ ਜੀ ਗਿਆਨੀ ਰਘਵੀਰ ਸਿੰਘ ਜੀ ਨੂੰ ਸੌਂਪੀ ਹੈ ਤੇ ਉਹ ਜਨਤਕ ਵੀ ਕੀਤੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Jathedar ਹਰਜਿੰਦਰ ਸਿੰਘ ਧਾਮੀ ਹੋਣਾ ਨੇ ਇਹ ਦੱਸਿਆ ਕਿ ਉੱਥੇ ਇਸ ਰਿਪੋਰਟ ਦੇ ਮੁਤਾਬਕ Punjab ਪੁਲਿਸ ਗੁਰਦੁਆਰਾ ਸਾਹਿਬ ਦੇ ਵਿੱਚ ਜੁੱਤੀਆਂ ਸਮੇਤ ਦਾਖਲ ਹੋਈ ਹੈ ਤੇ ਉਹਨਾਂ ਨੇ ਗੋਲੀਆਂ ਚਲਾਈਆਂ ਨੇ।
ਅੱਛਾ, ਰਿਪੋਰਟ ਦੇ ਹਵਾਲੇ ਨਾਲ ਤੁਸੀਂ ਕਹਿ ਰਹੇ ਹੋ ਜੀ?
ਹਾਂਜੀ, ਉਹਦੇ ਰਿਪੋਰਟ ਦੇ ਵਿੱਚ ਉਹਨਾਂ ਨੇ ਜਿਹੜੀ ਜਨਤਕ ਕੀਤੀ ਆ ਉਸ ਦੇ ਵਿੱਚ ਉਹਨਾਂ ਨੇ ਦੱਸਿਆ ਤੇ ਨਾਲ ਉਹਨਾਂ ਨੇ ਇਹ ਵੀ ਕਥਿਤ ਤੌਰ ਤੇ ਦੋਸ਼ ਲਾਇਆ ਕਿ ਇਸ ਦੇ ਲਈ ਸਿੱਧੇ ਤੌਰ ਤੇ Punjab ਦੇ ਮੁੱਖ ਮੰਤਰੀ ਜ਼ਿੰਮੇਵਾਰ ਨੇ, ਕਿਉਂਕਿ ਉਹ ਹੋਮ ਮਿਨਿਸਟਰ ਵੀ। ਇਹ ਰਿਪੋਰਟ ਜੋ ਉਹਨਾਂ ਨੇ ਸਬਮਿਟ ਕੀਤੀ ਹੈ ਤੇ ਪਬਲਿਕ ਨੂੰ ਜਨਤਕ ਕੀਤੀ ਹੈ, ਇਹਦੇ ਵਿੱਚ ਉਹਨਾਂ ਨੇ ਇਹ ਦੱਸਿਆ ਗਿਆ ਹੈ ਗਿਆਨੀ ਜੀ।
ਠੀਕ ਹੈ ਜੀ, ਇਸ ਤੋਂ ਅੱਗੇ ਅਗਲਾ ਫੈਸਲਾ ਅਕਾਲ ਤਖਤ ਸਾਹਿਬ ਵੱਲੋਂ ਲਿਆ ਜਾਣਾ ਹੈ।
ਹਾਂਜੀ, ਉਹਦੇ ਤੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਇਹਦੇ ਬਾਰੇ ਕੀ ਕਾਰਵਾਈ ਕਰਦਾ ਉਹ ਉਹਨਾਂ ਦੇ ਵਿਚਾਰ ਅਧੀਨ ਹੋਏਗਾ।
ਹਾਂ ਬਿਲਕੁਲ, ਇਹ ਮਾਮਲਾ ਪਿਛਲੇ ਦਿਨੀ ਧਾਰਮਿਕ ਲਿਹਾਜ਼ ਤੇ ਵੀ ਕਾਫੀ ਭਖਿਆ ਸੀ, ਮਗਿਆ ਰਿਹਾ। ਡਾਕਟਰ ਸਾਹਿਬ, ਤੁਸੀਂ ਜਿਹੜੇ ਦੋਨੇ ਪੱਖ ਅੱਜ ਦੇ ਖਾਸ ਕਰਕੇ ਤਾਜ਼ਾ ਤਰੀਨ ਉਹਨਾਂ ਉੱਤੇ ਵੱਖ-ਵੱਖ ਪਹਿਲੂਆਂ ਨੂੰ ਬੜੇ ਵਿਸਤਾਰ ਨਾਲ ਖੋਲ੍ਹਿਆ। ਚੈਨਲ e-Mission Punjabi ਲਈ ਤੁਸੀਂ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ।
e-Mission Punjabi.